ਦਲ ਸਮਾਜ ਦਾ ਬੇਟਾ ਕੱਤਕ ਬੱਗਨਜੀ ਦਾ ਜੋ హత్య ਹੋਈ ਸੀ ਔਰ ਸਾਰੇ ਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਉਸ ਨੂੰ ਲੈ ਕੇ ਕੱਲ ਜਿਹੜਾ ਵਾ 28 ਤਰੀਕ ਨੂੰ ਬਹੁਤ ਵੱਡੀ ਪੰਚਾਇਤ ਜਿਹੜੀ ਆ ਪੂਰੇ ਪੰਜਾਬ ਦੀ ਹੋਈ ਸੀ ਔਰ 29 ਤਰੀਕ ਦਾ ਜੋ ਆ ਲੁਧਿਆਣਾ ਬੰਦ ਹੀ ਕੋਲ ਦਿੱਤੀ ਸੀ ਔਰ ਉਹਦੇ ਵਿੱਚ ਅੱਜ ਲੁਧਿਆਣਾ ਦੀ ਪੰਚਾਇਤ ਨੇ ਔਰ ਪੁਲਿਸ ਕਮਿਸ਼ਨਰ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਉਹ ਅੱਜ ਗਾਠੀ ਵਾਲਮੀਕੀ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਿਆ ਔਰ ਸਹੀ ਮਾਨੇ ਦੇ ਵਿੱਚ ਉਹਨਾਂ ਨੇ ਲਗਭਗ 8 ਦੇ ਕਰੀਬ ਦੇਡੇ ਇਨਵੈਸਟੀਗੇਸ਼ਨ ਕਰਕੇ ਉਹ ਟ੍ਰੇਸ ਕਰ ਲਏ ਆ ਉਹ ਉਹਨਾਂ ਦੇ ਪਰਿਵਾਰ ਦੇ ਜਿਹੜੇ ਅੱਲੱਗ-ਤੱਲ ਸਾਰੇ ਟ੍ਰੇਸ ਕਰਕੇ ਉਹਨਾਂ ਨੂੰ ਪਹੁੰਚਾਇਆ ਉਹਦੇ ਨਾਲ ਹੀ ਸਮਝਦੇ ਆ ਕਿ ਸਾਨੂੰ ਪੇਸ਼ਕਸ਼ ਹਾਸਲ ਹੋਇਆ ਕਿ ਇਹਨੂੰ ਜਲਦੀ ਸ਼ਹਿਰ ਸਾਣਾ ਬੇ। ਉਹ ਲੁਧਿਆਣਾ ਸ਼ਹਿਰ ਦੇ ਸਾਰੇ ਜਿੰਨੇ ਵੀ ਲੋਕ ਹੈ ਉਹਨਾਂ ਨੇ ਦੁੱਖ ਵੀ ਸਾਂਝਾ ਕਰਿਆ ਵਾ। ਪਰ ਇਸ ਕਰਕੇ ਅਸੀਂ ਹੁਣ ਬੇਨਤੀ ਕਰਦੇ ਆ ਕਿ ਜਿਹੜਾ ਕੱਲ ਦਾ 29 ਤਰੀਕ ਦਾ ਜੋ ਲੁਧਿਆਣਾ ਬੰਦ ਸੀ ਉਹ ਪੋਸਟਪੋਨ ਕਰਦੇ ਆ। ਉਹਦੇ ਬੁਢੀ ਆਮਾਵਾਸੀ ਸਾਡੇ ਆਪਣੇ ਆਂ ਅਤੇ ਲੋਕ ਦੇ ਵਿੱਚ ਸ਼ਾਮਲ ਹੁੰਦੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਬੱਗਨ ਜੀ ਦਾ ਜਿਹੜਾ ਸੰਸਕਾਰ ਹੈ ਉਹ 2 ਵਜੇ ਕੀਤਾ ਜਾਏਗਾ ਸਾਰਿਆਂ ਨੂੰ ਬੇਤੀ ਹੈ ਕਿ ਜੋ ਅੰਮਲਾ ਲੋਟਿਆ ਸ਼ਮਸ਼ਾਨ ਘਾਟਾ ਹੈ ਉਹਦੇ ਵਿੱਚ 2 ਵਜੇ ਪਹੁੰਚ ਕੇ ਹੁਣ ਸ਼ਰਧਾਂਜਲੀ ਦੇਣ ਬਹੁਤ ਬਹੁਤ ਧੰਨਵਾਦ ਕੀਤਾ ਵਾ ਅਸਲ ਮਾਈਕ ਟੰਡਾ ਜੀ ਦੇ ਸਲਾਹ ਜੀ ਦੇ ਮੈਂਬਰਸ ਜੀ ਨੇ ਸਰਾਂਤਾ ਨੂੰ ਡਿਕਲੇਅਰ ਕਰ ਦਿੱਤਾ ਵਾ ਇਹ ਤਾਂ ਆਪਣੇ ਸਮਾਜ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂ ਸਰ ਇਹ ਗਰੀਬ ਸਮਾਜ ਦਾ ਕੱਲ ਥੋੜੀ ਵੱਡੀ ਤਦਾਦ ਦੇ ਵਿੱਚ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਸੀਗਾ ਉਹਦਾ ਜੈਡ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ ਮੈਂ ਜਦ ਮਾਰਦੋ پولیس ਕਮਿਸ਼ਨਰ ਖੁਦ ਘਾਟੀ ਮਲੇ ਚੌਧਰੀ ਯਸ਼ਪਾਲ ਜੀ ਕਿਉਂਕਿ ਇਹਨਾਂ ਦਾ ਉੱਜਾ ਸੀ ਕੀ ਵਗਣ ਬਲਕਿ ਮੈਂ ਦੂਜੇ ਸ਼ਬਦ ਤੱਕ ਕਹਿ ਸਕਦਾ ਕਿ ਉਹ ਸਾਡਾ ਸਾਰਿਆਂ ਦਾ ਬਹੁਤ ਕ੍ਰਿਆ ਬੱਚਾ ਸੀਗਾ ਦੀ ਬਹੁਤ ਸਾਰੀ ਡਿਟੇਲ ਡਿਸਕਸ਼ਨ ਜਿਹੜੀ ਹੈ ਉਹਨਾਂ ਦੇ ਆਫਿਸ 'ਚ ਵੀ ਅੱਜ ਹੋਈ ਆ ਤੇ ਉਹਦਾ ਰਿਜ਼ਲਟ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ ਇਸ ਕਰਕੇ ਅਸੀਂ ਸਰਬ ਸੰਸਤੀ ਨਾਲ ਸਾਰਿਆਂ ਨੇ ਸਲਾਮ ਮਸਾਹ ਕਰਤ ਤੋਂ ਬਾਅਦ ਇਹ ਫੈਸਲਾ ਲਿਆ ਕਿ ਕੱਲ 12 ਵਜੇ ਸਿਵਲ ਹਸਪੀਟਲ ਸਾਰੇ ਅਸੀਂ ਕੱਢਵਾਵਾਂਗੇ 2 ਵਜੇ ਘਾਟੀ ਮੱਲੇ ਪਰਕ ਦਾ ਪ੍ਰਮਾਤਮਾ ਬગવાન ਗਾਨਿਕੀ ਜੀ ਮਹਾਰਾਜ ਦੇ ਚਰਨਾਚੋਗਾ ਪਾਤਸ਼ਕ ਸ਼ਰੀਰ ਜਿਹੜਾ ਵਾ ਉਹ ਅੰਤਮਸਤ ਕਰਵਾਇਆ ਜਾਊਗਾ ਉਸ ਤੋਂ ਬਾਅਦ ਸਾਰਾ ਸਮਾਜ ਜਿਹੜਾ ਵਾ ਉਹਦਾ ਸੰਸਕਾਰ ਕਰਨ ਵਾਸਤੇ ਅਸੀਂ ਸਾਰੇ ਲੈ ਕੇ ਚੱਲਾਂਗੇ ਤਾਂ ਜਿਹੜਾ ਕੱਲ ਦੀ ਬੰਦ ਦੀ ਗੱਲ ਸੀ ਉਹ ਉਸ ਨੂੰ ਸਾਰੇ ਵਾਪਸ ਲੈਣੇ ਆ ਕਿਉਂਕਿ ਪੁਲਿਸ ਤੇ ਸ਼ਾਸਨ ਤੇ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸ਼੍ਰੀ ਸੁਪਨ ਸ਼ਰਮਾ ਜੀ ਔਰ ਉਹਨਾਂ ਦੀ ਸਾਰੀ ਟੀਮ ਤੇ ਸਾਨੂੰ ਪੂਰਾ ਯਕੀਨ ਆ ਕਿ ਉਹ ਬੜੀ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਹੋ ਬਹੁਤ ਚੰਦ ਬਹੁਤ ਸਾਰਾ ਕੁਝ ਪ੍ਰਾਪਤੀਆਂ ਹੋ ਚੁੱਕੀਆਂ ਆ ਔਰ ਬਹੁਤ ਜਲਦ ਜਿਹੜਾ ਵਾ ਉਹ ਬਰੀਫਿੰਗ ਜਿਹੜੀ ਆ ਤੁਹਾਨੂੰ ਆਪਣੇ ਸ਼ਹਿਰ ਨੂੰ ਵੀ ਕਰਦੇ ਆ ਲੱਗੀ ਟੀਮਸ ਸੀਆਈਡੀ ਟੀਮਸ ਜੋਨ 1 ਐਸਪੀ ਸਾਫ ਦੇ ਟੀਡੀ ਟੀਮਸ ਆਏ ਜੀ ਸਰ ਉਹ ਫੈਲਿੰਗ ਨਹੀਂ ਹੈ ਜਲਦੀ ਬੰਦੇ ਬੰਨਿਆਂ ਨੂੰ ਆਪਾਂ ਫੜੀ ਜੋਸਰ ਨੇ ਨਾ ਕਿਹਾ ਸੀ ਕੱਲ ਦੀ ਬੰਦੀ ਕੋਤਿ ਕੀਤੀ ਨਹੀਂ ਉਹ ਆਈ ਐਮ ਨਾਟ ਅਵੇਅਰ ਆਫ ਥੈਟ ਕਸੀ ਬਾ ਚੁਕਾ ਉਹ ਤਾਂ ਬਿਲਕੁਲ ਪਰਿਵਾਰ ਨੂੰ ਵੀ ਮਿਲਣਾ ਸੀਗਾ ਤੇ ਪੁਲਿਸ ਹੁਣ ਤੱਕ ਜਿਹੜਾ ਕਰ ਚੁੱਕੀ ਹੈ ਉਹ ਦੱਸਣਾ ਸੀਗਾ ਉਹਦੇ ਅਕਿਊਜ਼ ਨੂੰ ਗ੍ਰਿਫਤਾਰ ਕਰ ਲਈ ਤਾਂ ਕਿ ਕੋਈ ਉਸ ਜਗਾ ਤੇ ਮਕਦਮਾ ਦਰ ਦੇ ਦੇਖੋ ਜੀ ਅਕਿਊਜ਼ ਜਿਹੜੇ ਹੈ ਉਹ ਆਇਡੈਂਟੀਫਾਈ ਹੋਏ ਆ ਪਹਿਲੇ ਕਿਉਂ ਆਇਡੈਂਟੀਫਾਈਡ ਨਹੀਂ ਸੀਗੇ ਜੀ ਸਰ ਆਇਡੈਂਟੀਫਾਈ ਹੋ ਗਏ ਟੋਟਲ ਜੀ ਕਿੰਨੇ ਸੀਗੇ ਕਿਧਰੋਂ ਆਏ ਕਿਹੜੇ ਮੋਟਰਸਾਈਕਲ ਚ ਆਏ ਵੀ نو ਇਜ਼ਨ ਐਵਰੀਥਿੰਗ ਕੌਣ ਕਿੱਥੇ ਰਹਿੰਦਾ ਨੰਬਰ 1 ਨੰਬਰ 2 ਟੀਮਸ ਦੇ ਆਰ ਇਨ ਪਲੇਸ ਕੰਮ ਕਰ ਰਹੀ ਹੈ ਬਿਲਕੁਲ ਠੀਕ ਹੈ ਬਲਾਈਂਡ ਕੇਸ ਸੀਗਾ ਉਹ ਟਰੇਸ ਹੋ ਗਿਆ ਸੀ ਤੇ ਪਰਿਵਾਰ ਨੂੰ ਆਈ ਦਸਨ ਆਪ ਵੀ ਆਈ ਸੀ ਲੇਕਿਨ ਮਾਨਵੇ ਸਾਨੂੰ ਸਾਡੀ ਲੁਧਿਆਣਾ ਕੋਲ ਤੇ ਤੁਸੀਂ ਬਿਲਕੁਲ ਉੱਥੇ ਕਾਬਿਲ ਅਫਸਰ ਵੀ ਵਿੱਚ ਖੜੇ ਹੋਏ ਨੇ ਜੀ ਹਰਿੰਦੇ ਦੇ ਕਾਰੀ ਵੀ ਨੇ ਤੁਸੀਂ ਵੀ ਸਵੇ ਸਾਨੂੰ ਮਾਨ ਜਦੋਂ ਪਹਿਲੇ ਵਾਰ ਸੀ ਕਿਤੇ ਹੁਣ ਵੀ ਬਹੁਤ ਹੋ ਗਿਆ ਸਾਨੂੰ ਸਾਰੇ ਕੋਈ ਕਿੰਨੀ ਦੇਰ ਤੱਕ ਸਰ ਹੋ ਜਾਏਗਾ ਹੋ ਜਾਏਗਾ ਦਿਸ ਫੂਡ ਵਾਹ ਲੁਧਿਆਣਾ ਨੂੰ ਟਰੈਕ ਵੀ ਮਿਲੀ ਹੈ ਜੀ ਉਹਦੇ ਨਾਲ ਚਲੋ